ਜੋ ਕਰ ਸਕਦੇ ਆ ਤੇ ਰਾਤ ਦੇ ਬਾਦਾਂ ਬਣ ਕੇ ਲੱਗੇ ਆਂ ਦਿਨ ਰਾਤ ਤੁਹਾਡੇ ਨਾਲ ਡਟੇ ਖੜੇ ਤੁਸੀਂ ਦੇਖ ਸਕਦੇ ਹੋ खांसी ਹਰ ਪਿੰਡ ਦੇ ਇਸ ਏਰੀਏ ਦੇ ਬਾਝੁਕਾ ਦੇ ਅਸੀਂ ਇਹ ਲਕਵਾਤਾ ਕਿਸੇ ਕਿਸਮ ਦੀ ਮਦਦ ਸੁਝਾ ਆਤ ਦੇ ਸੰਪਰਕ ਕਰੋ ਇਹ ਕੰਟਰੋਲ ਰੂਮ ਦੇ ਨੰਬਰ ਦੇ ਉਰੇ ਬਾਝਲ ਕਾ ਬਾਝਲ ਕਾ ਡਿਸਟ੍ਰਿਕਟ ਦੇ ਵਿੱਚ ਹੈ ਬਾਜਲ ਕਾ ਦਾ ਜਿਹੜਾ ਬੰਨਪਾਰ ਦਾ ਇਲਾਕਾ ਹੈ ਜਿਹੜੇ ਬਨਪਾਰਦੇ ਇਲਾਕੇ ਦੇ ਤਕਰੀਬਨ ਤਕਰੀਬਨ 20 ਪਿੰਡ ਨੇ ਜਿਹੜੇ ਉਹ ਜਿਹੜੇ ਪਾਣੀ ਦੇ ਨਾਲ ਅਫੈਕਟ ਹੋਏ ਆ ਉਹਨਾਂ ਦੇ ਵਿੱਚ ਹੁਣ ਐਨਡੀਆਰਫਟੀ ਟੀਮ ਨੂੰ ਨਾਲ ਲੈ ਕੇ ਜਾਨਵਰ ਨੇ ਐਨੀਮਲਸ ਨੇ ਸਾਡੇ ਉਹਨਾਂ ਦੇ ਟ੍ਰੀਟਮੈਂਟ ਦੇ ਲਈ ਵੈਟਰਨਰੀ ਡਾਕਟਰਸ ਦੀਆਂ ਟੀਮਾਂ ਬੰਦਿਆਂ ਦੇ ਲਈ ਡਾਕਟਰਸ ਦੀਆਂ ਟੀਮਾਂ ਦੇੰਦੇ ਵਿੱਚ ਦੋ ਦੋ ਤਿੰਨ ਤਿੰਨ ਵਾਰ ਇਹ ਟੀਮਾਂ ਦੇ ਨਾਲ ਜਵਾਨਾਂ ਦੇ ਨਾਲ ਉਪਰ ਪਿੰਡਾਂ ਤੱਕ ਜਾ ਰਹੀਆਂ ਅਪਰੂਚ ਕਰ ਰਹੀਆਂ ਨੇ ਦੋ ਵਾਰ ਰੋਟੇਸ਼ਨ ਦੇ ਵਿੱਚ ਪਸ਼ੂਆਂ ਦਾ ਚਾਰਾ ਜਿਹਦੇ ਵਿੱਚ ਫੀਡ ਆ ਜਾਂਦੀ ਹੈ ਫੀਡ ਵੀ ਜਾਨੀ ਕਿ ਪਹਚਾਈ ਗਈ ਹੈ ਔਰ ਤਰਪਾਲਾਂ ਦੀ ਜਰੂਰਤ ਸੀ ਉਹਨੇ ਤਰਪਾਲਾਂ ਦੀ ਉਹ ਤਰਪਾਲਾਂ ਸਾਰੀਆਂ ਜਾਨੀ ਕਿ ਉਹਰੇ ਪਹਚਾਈਆਂ ਗਈਆਂ ਇਹ ਰਾਸ਼ਨ ਦੀਆਂ ਕਿੱਟਾਂ ਲੈ ਕੇ ਆਪਾਂ ਰਾਮ ਸਿੰਘ ਪੈਣੀ ਵਿਖੇ ਜਾ ਰਹੀਆਂ ਉੱਤੇ ਜਿੰਨੀ ਜਰੂਰ ਸੀ ਪਹਿਲਾਂ ਵੀ ਪਹਚਾ ਦਿੱਤਾ ਗਿਆ ਤੇ ਉੱਪਰ ਹੋਰ ਕੁਝ ਰਿਕੁਆਇਰਮੈਂਟਸ ਆਈਆਂ ਸੀਗੀਆਂ ਉਹਨਾਂ ਘਰਾਂ ਦੇ ਵਿੱਚ ਰਾਸ਼ਨ ਦੀਆਂ ਕਿੱਟਾਂ ਦੇਣ ਲਈ ਪੂਰੀ ਟੀਮ ਜਾ ਰਹੀ ਹੈ 180 ਘਰ ਨੇ ਉੱਥੇ ਟੋਟਲ 180 ਘਰਾਂ ਦੇ ਵਿੱਚ ਅਸੀਂ ਇੱਕ ਬੋਟ ਹੈ ਜਿਹੜੀ ਪੂਰੀ ਉਹ ਰਾਸ਼ਨ ਦੀ ਭਰ ਕੇ ਉੱਥੇ ਭੇਜੀ ਤੀ ਆਪਾਂ ਤਾਂ ਉਪਰਾਲਾ ਕਰ ਸਕਦੇ ਹਾਂ ਔਰ ਉਹ ਉਪਰਾਲਾ ਜਿਹੜਾ ਹੈ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਸਖਤ ਦਸ਼ਾ ਨਿਰਦੇਸ਼ ਨੇ ਕਿ ਕੋਈ ਵੀ ਮੰਤਰੀ ਕੋਈ ਵੀ ਐਮਐਲਏ ਕੋਈ ਵੀ ਸੰਗਠਨ ਦਾ ਬੰਦਾ ਜਿਹੜਾ ਹੈ ਆਪਣੇ ਘਰਾਂ ਦੇ ਵਿੱਚ ਨਹੀਂ ਹੋਊਗਾ ਲੋਕਾਂ ਦੇ ਵਿੱਚ ਜਾਊਗਾ ਲੋਕ ਸੇਵਾ ਕਰੂਗਾ ਔਰ ਸਾਰੇ ਗਣੇ ਆਪੋ ਆਪਣੇ ਏਰੀਆ ਦੇ ਵਿੱਚ ਡਟੇ ਹੋਏ ਨੇ ਸਾਰੇ ਆਪੋ ਆਪਣੇ ਏਰੀਆ ਚ ਕੰਮ ਕਰਨ ਲੱਗੇ ਹੋਏ ਨੇ